ਸਤਿ ਸ਼੍ਰੀ ਅਕਾਲ ਦੋਸਤੋ, ਜਿਹੜੀ ਬੀਬੀ ਕੋਲੋਂ 17 ਗ੍ਰਾਮ ਚਿੱਟਾ ਫੜਿਆ ਗਿਆ, ਆਪਾਂ ਉਹਤੇ ਕਰਾਂਗੇ ਅੱਜ ਵਿਚਾਰ ਚਰਚਾ, ਕਿਉਂਕਿ ਜੇ ਪੁਲਿਸ ਮੁਲਾਜ਼ਮ ਹੀ ਚਿੱਟਾ ਵੇਚਣਗੇ ਤੇ ਫਿਰ ਜਿਹੜੇ ਆਮ ਬੰਦੇ ਆ ਉਹਨਾਂ ਦਾ ਕੀ ਅਸਰ ਹੋਊਗਾ। ਮੈਂ ਅੱਜ ਕਰਵਾਊਂਗਾ ਤੁਹਾਡੀ ਨੱਥਾ ਸਿੰਘ ਜੀ ਦੇ ਨਾਲ ਗੱਲਬਾਤ। ਆਜੋ ਨੱਥਾ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਨੱਥਾ ਸਿੰਘ ਜੀ ਵੀ ਟਾਹਲੀ ਦੇ ਛਾਵੇਂ ਛਾਂ ਦਾ ਆਨੰਦ ਲੈ ਰਹੇ ਆ ਔਰ ਮੈਂ ਪੱਠੇ ਵੱਢਦਾ ਵੱਢਦਾ ਡੰਗਰਾਂ ਨੂੰ ਪਾਉਣੇ ਸੀ, ਪਰ ਖਬਰ ਤੱਤੀ ਮਿਲੀ। ਜਦੋਂ ਤੱਤੀ ਤੱਤੀ ਖਬਰ ਮਿਲੀ ਤੇ ਤੱਤੀ ਤੱਤੀ ਗੱਲ ਕਰਦਾ ਕਰਦਾ ਮੈਂ ਵੀ ਇੱਧਰ ਨੂੰ ਭੱਜ ਆਇਆ। ਆਜੋ ਦੋਸਤੋ, ਤੁਹਾਨੂੰ ਮਿਲਾਉਣਾ ਹੈ ਨੱਥਾ ਸਿੰਘ ਜੀ ਨਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਨੱਥਾ ਸਿੰਘ ਜੀ, ਮੈਂ ਅੱਜ ਤੁਹਾਡੇ ਕੋਲ ਸਪੈਸ਼ਲੀ ਪਹੁੰਚਿਆ ਉਸ ਮੁੱਦੇ ਤੇ ਜਿਹੜੀ ਬੀਬੀ ਇੱਕ ਦੂਜੇ ਨਾਲ ਦਾ ਚਿੱਟਾ ਵੇਚਦੀ ਸੀ, ਸ਼ਾਇਦ ਲਾਉਂਦੀ ਵੀ ਹੋਵੇ, ਪੰਜਾਬ ਪੁਲਿਸ ਵਾਲੀ।
ਹਾਂਜੀ, ਹਾਂਜੀ, ਹਾਂਜੀ।
ਤੇ ਤੁਹਾਡੀ ਕਰਨੀ ਆ ਇੰਟਰਵਿਊ, ਮੈਂ ਕੱਢਾਂ ਮਾਈਕ?
ਓ ਨਾ ਵੀਰ ਨਾ, ਮੇਰਾ ਭਰਾ, ਮਾਈਕ ਨਾ ਕੱਢੀਂ। ਮੈਂ ਨੈਟ ਨੂਟ ਤੇ ਮੈਂ ਬਹੁਤ ਚਾਲੂ ਹਾਂ, ਤੂੰ ਉਵੇਂ ਜਿਹੜੀ ਗੱਲ ਕਰਨੀ ਮੈਨੂੰ ਪੁੱਛ ਲਾ। ਮੈਂ ਵੀ ਖਬਰਾਂ ਖੁਬਰਾਂ ਵੇਖੀਆਂ ਨੇ, ਪਰ ਮੈਂ ਨੈਟ ਤੋਂ ਬਹੁਤ ਦੂਰ ਆ।
ਨੈਟ ਤੋਂ ਦੂਰ ਆ। ਮੇਰਾ ਤਾਂ ਸਾਰਾ ਮੋਸ਼ਨ ਹੀ ਖਰਾਬ ਕਰਤਾ। ਮੈਂ ਤਾਂ ਐਡੇ ਜ਼ੋਰ ਦੇ ਨਾਲ ਆਇਆ ਸੀ ਵੀ ਅੱਜ ਜਾ ਕੇ ਇੰਟਰਵਿਊ ਕਰਦੇ ਆ।
ਓ ਨਹੀਂ ਨਹੀਂ, ਦੱਸੋ ਤੁਸੀਂ ਕੀ ਪੁੱਛਣਾ ਜੀ?
ਮੈਂ ਪੁੱਛਣਾ ਇਹ ਚਾਹੁੰਨਾ ਹੈ, ਜਿਹੜੀ ਉਹ ਬੀਬੀ ਸੀ, ਉਹ ਚਿੱਟਾ ਵੇਚਦੀ ਸੀ ਕਿ ਲਾਉਂਦੀ ਸੀ, ਕੀ ਚੱਕਰ ਸੀ?
ਉਹ ਪੁਲਿਸ ਵਾਲੀ?
ਹਾਂ।
ਸਭ ਤੋਂ ਪਹਿਲਾਂ ਰੀਲਾਂ ਬਣਾਉਂਦੀ ਸੀ।
ਅੱਛਾ, ਰੀਲਾਂ ਬਣਾਉਂਦੀ ਸੀ।
ਰੀਲਾਂ ਬਣਾਉਂਦੀ ਬਣਾਉਂਦੀ, ਰੀਲਾਂ ਬਣਾਉਂਦੀ ਬਣਾਉਂਦੀ ਉਹਦੇ ਮਨ 'ਚ ਇਹ ਗੱਲ ਚੱਲੀ, ਹਾਂ, ਵੀ ਇਹ ਕਿੱਡੀਆਂ ਕਿੱਡੀਆਂ ਮਾਡਲਾਂ ਨੇ, ਇਹਨਾਂ ਕੋਲ ਕਿੱਡੀਆਂ ਕਿੱਡੀਆਂ ਵੱਡੀਆਂ ਗੱਡੀਆਂ ਨੇ, ਇਹ ਪੁਲਿਸ ਦੀ ਕਮਾਈ ਨਾਲ ਤੇ ਇਹਨਾਂ ਕੁਝ ਹੋਣਾ ਨਹੀਂ।
ਬਿਲਕੁਲ, ਬਿਲਕੁਲ।
ਹਾਂ, ਉਹ ਰੀਲਾਂ ਬਣਾਉਂਦੀ ਬਣਾਉਂਦੀ ਮਨ 'ਚ ਆਇਆ ਤੇ ਪਰ ਪੈਸਾ ਵੀ ਚਾਹੀਦਾ ਉਸ ਕੰਮ ਲਈ।
ਪੈਸੇ ਤਾਂ ਚਾਹੀਦੇ ਚਾਹੀਦੇ ਆ ਜੀ।
ਹਾਂ, ਤੇ ਉਹ ਪੈਸਾ ਕਿੱਥੋਂ ਆਉਣਾ? ਕਾਲਾ ਧੰਦਾ ਕਰਕੇ।
ਬਿਲਕੁਲ। ਤੇ ਥਾਰ ਕਾਲੀ ਸੀ ਕਿ ਲਾਲ?
ਥਾਰ ਤਾਂ ਕਾਲੀ ਸੀ, ਕਿਉਂ ਕਾਲੇ ਕੰਮ ਕਰਨ ਵਾਸਤੇ ਕਾਲੀ ਥਾਰ ਹੀ ਰੱਖਣੀ ਪੈਂਦੀ ਆ।
ਬਿਲਕੁਲ। ਹੁਣ ਵੇਹਣੇ ਆ, ਜਿਸ ਤਰ੍ਹਾਂ ਇੱਕ ਭਗਵੰਤ ਮਾਨ ਸਰਕਾਰ ਨੇ ਵੀ ਕਹਿੰਦੇ ਇੱਕ ਮੁਹਿੰਮ ਚਲਾਈ ਆ, ਬਹੁਤ ਵੱਡੀ ਮੁਹਿੰਮ ਆ ਨਸ਼ਿਆਂ ਦੇ ਖਿਲਾਫ।
ਪੀਲਾ ਪੰਜਾ।
ਪੀਲਾ ਪੰਜਾ ਬੜਾ ਮਸ਼ਹੂਰ ਹੋ ਗਿਆ, ਪੀਲਾ ਪੰਜਾ।
ਬਹੁਤ, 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 ਬਹੁਤ ਵਰਿਆ ਲੋਕਾਂ ਤੇ ਪੀਲਾ ਪੰਜਾ।
ਬਹੁਤ ਵਰਿਆ। ਉਹ ਕਿਸੇ ਵੱਡਿਆਂ ਤੇ ਵੀ ਵਰਿਆ ਕਿ ਛੋਟਿਆਂ ਛੋਟਿਆਂ ਤੇ, ਕੀੜਿਆਂ ਮਕੌੜਿਆਂ ਤੇ ਵਿਚਾਰੇ ਜਿਹੜੇ ਸਾਡੇ ਵਰਗੇ ਆ?
ਵੇਖੋ ਜੀ, ਵੱਡਿਆਂ ਨੇ ਤੁਹਾਨੂੰ ਪਤਾ ਉਹਨਾਂ ਦੀ ਪਹੁੰਚ ਵੀ ਵੱਡੀ।
ਹਾਂ।
ਠੀਕ ਹੈ ਨਾ? ਤੇ ਵੱਡੇ ਜਿਹੜੇ ਲੋਕ ਨੇ ਨਾ, ਜਿਹੜੇ ਵੱਡੇ ਨਸ਼ਾ ਕਾਰੋਬਾਰ ਕਰਦੇ, ਤੇ ਉਹ ਨਿਕਲਣ ਦਾ ਵੀ ਤਰੀਕਾ ਉਹਨਾਂ ਕੋਲ ਹੈਗਾ।
ਬਿਲਕੁਲ ਜੀ, ਕਰੋੜਾਂ ਕਮਾਉਣਾ।
ਕਰੋੜਾਂ ਹੀ ਦੇਣਾ ਤੇ ਕਰੋੜਾਂ ਹੀ ਵੰਡਣਾ। ਨਹੀਂ, ਅਜੇ ਤੱਕ ਤਾਂ ਵੱਡੇ ਬੰਦਿਆਂ ਤੇ ਨਹੀਂ, ਮੈਂ ਤਾਂ ਗਰੀਬਾਂ ਤੇ ਵੇਖਿਆ, ਮਜ਼ਦੂਰਾਂ ਤੇ। ਚਲੋ ਇਹ ਕਿਹੜਾ ਚੰਗੇ ਨੇ ਵੀ ਕੰਮ ਤਾਂ ਇਹ ਵੀ ਮਾੜਾ ਹੀ ਕਰਦੇ ਨੇ।
ਗਲਤ ਤਾਂ ਕਰਦੇ ਆ। ਬਿਲਕੁਲ।
ਠੀਕ ਹੈ ਨਾ? ਤੇ ਸਰਕਾਰ ਕੀ ਮੰਗਦੀ ਹੈ? ਸਬੂਤ। ਤੇ ਸਬੂਤ ਜਿੰਨੇ ਦਾ ਮਰਜ਼ੀ ਬਣਵਾ ਲਓ।
ਬਿਲਕੁਲ।
ਹੁਣ ਗੱਲ ਮੁੱਦੇ ਦੀ ਇਹ ਆ, ਮੇਰੇ ਦਿਮਾਗ 'ਚ ਸਵੇਰ ਦੀ ਚੱਲਣ ਡਈ ਆ। ਹੁਣ ਮੇਰੇ ਦਿਮਾਗ 'ਚ ਗੱਲ ਇੱਕੋ ਚੱਲਣ ਡਈ ਆ ਵੀ ਜਿਵੇਂ ਸਾਰਿਆਂ ਦੇ ਘਰਾਂ ਤੇ ਪੀਲਾ ਪੰਜਾ ਚੱਲਿਆ।
ਬਿਲਕੁਲ।
ਕੀ ਇਹ ਬੀਬੀ ਪੁਲਿਸ ਵਾਲੀ ਦੇ ਘਰ ਤੇ ਪੀਲਾ ਪੰਜਾ ਚੱਲੂਗਾ?
ਬੀਬੀ ਪੁਲਿਸ ਵਾਲੀ। ਵੈਸੇ ਜੇ ਤਾਂ ਮੁਲਾਜ਼ਮ ਸਾਰੇ ਇੱਕੋ ਜਿਹੇ ਤਾਂ ਹੁੰਦੇ ਨਹੀਂ, ਜੇ ਕੋਈ ਇਮਾਨਦਾਰ ਮੁਲਾਜ਼ਮ ਹੋਇਆ ਵਿੱਚ, ਫਿਰ ਤਾਂ ਮੈਨੂੰ ਲੱਗਦਾ ਜ਼ਰੂਰ ਚੱਲੂਗਾ।
ਯਾਰ, ਇਹੋ ਜਿਹੀਆਂ ਕੁੜੀਆਂ ਕਰਕੇ, ਇਹੋ ਜਿਹੇ ਮੁਲਾਜ਼ਮਾਂ ਕਰਕੇ ਪੁਲਿਸ ਦਾ ਨਾਂ ਬਦਨਾਮ ਹੁੰਦਾ। ਲੋਕ ਕਮੈਂਟ ਥੱਲੇ ਕਰਨ ਡਏ ਨੇ ਪੁਲਿਸ ਨੂੰ। ਬਿਲਕੁਲ। ਪੁਲਿਸ ਮਾੜੀ, ਪੁਲਿਸ ਨਹੀਂ ਮਾੜੀ, ਪੁਲਿਸ ਦਾ ਕੋਈ ਨਾ ਕੋਈ ਬੰਦਾ ਮਾੜਾ ਹੁੰਦਾ ਹੈ। ਬਿਲਕੁਲ। ਕੀ ਇਹ ਵੀ ਨਾਂ ਸਾਰਿਆਂ ਦਾ ਬਦਨਾਮ ਹੋ ਰਿਹਾ। ਬਿਲਕੁਲ। ਜਿਵੇਂ ਨਵੀਂ ਗੱਲ ਸੁਣ ਲਓ, ਪਾਸਟਰ ਬਲਜਿੰਦਰ।
ਅੱਛਾ।
ਉਹ ਰੇਪ ਕੇਸ ਚ ਅੰਦਰ ਹੋ ਗਿਆ ਤੇ ਸਾਰੇ ਕਹਿੰਦੇ ਨੇ ਧਰਮ ਮਾੜਾ। ਧਰਮ ਨਹੀਂ ਮਾੜਾ, ਧਰਮ 'ਚ ਬੰਦੇ ਮਾੜੇ ਨੇ, ਉਹ ਭਾਵੇਂ ਕਿਸੇ ਧਰਮ ਦੇ ਹੋਣ। ਬਿਲਕੁਲ। ਭਾਵੇਂ ਸਿੱਖ ਧਰਮ ਦੇ ਹੋਣ ਲਾ ਲਓ, ਉਹ ਭਾਵੇਂ ਮੁਸਲਮਾਨ ਧਰਮ ਦੇ ਲਾ ਲਓ, ਭਾਵੇਂ ਹਿੰਦੂ ਧਰਮ ਦੇ ਲਾਉਣ।
ਬਿਲਕੁਲ, ਬੰਦੇ ਮਾੜੇ ਨੂੰ ਟਾਰਗੇਟ ਕਰਨਾ ਚਾਹੀਦਾ ਹੈ, ਉਹਨੂੰ ਸਜ਼ਾ ਵੀ ਸਖਤ ਤੋਂ ਸਖਤ ਮਿਲਣੀ ਚਾਹੀਦੀ ਹੈ।
ਮੈਂ ਨਾ ਜੀ, ਸਖਤ ਤੋਂ ਸਖਤ ਸਜ਼ਾ, ਮਾਨ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹਨੂੰ ਸਖਤ ਤੋਂ ਸਖਤ ਬੀਬੀ ਨੂੰ ਸਜ਼ਾ ਦਿੱਤੀ ਜਾਵੇ। ਸਜ਼ਾ ਉਹਦੀ ਇਹੀ ਆ ਵੀ ਜੋ ਉਹਨੇ ਨਸ਼ੇ ਤੋਂ ਕਮਾਇਆ, ਜਿਵੇਂ ਦੂਜਿਆਂ ਦੇ ਘਰ ਢਾਏ ਗਏ ਨੇ, ਉਵੇਂ ਇਸ ਬੀਬੀ ਦਾ ਘਰ ਵੀ ਢਾਇਆ
ਢਾਇਆ ਜਾਵੇ। ਬਿਲਕੁਲ, ਅਸੀਂ
ਚਲੋ ਹੁਣ ਮੈਨੂੰ ਆਗਿਆ ਦਿਓ, ਮੈਂ ਕੰਮ ਥੋੜੇ ਬਲੇ ਕਰਨੇ ਆ ਤੇ ਤੁਸੀਂ ਕਿਸੇ ਹੋਰ ਦਾ ਦਿਮਾਗ ਚੱਟੋ ਹੁਣ ਜਾ ਕੇ।
ਨਹੀਂ, ਪੱਠੇ ਪੁੱਠੇ ਵੱਢਣੇ ਕਿ ਗੋਹਾ ਗਾ ਸੁੱਟਣਾ ਜੇ?
ਨਹੀਂ ਨਹੀਂ, ਬਹੁਤ ਕੰਮ ਕਰਨ ਵਾਲੇ, ਮੈਂ ਤਾਂ ਅਜੇ ਛਾਵੇਂ ਬੈਠਾ, ਚੱਲਿਆ ਉਧਰ ਸਰ੍ਹੋਂ ਵੱਢਣ।
ਮੈਂ ਬਾਬਾ ਪੱਠੇ ਵੱਢਦਾ ਵੱਢਦਾ ਨਾ, ਵਿੱਚੇ ਸੁੱਟ ਕੇ ਦਾਤਰੀ, ਹੱਥਾਂ ਨੂੰ ਇਹ ਹਰਿਆਲੀ ਲੱਗੀ ਆ, ਐ ਨੂੰ ਆ ਗਿਆ। ਮੈਂ ਪਹਿਲੋਂ ਇਸ ਮੁੱਦੇ ਤੇ ਗੱਲਬਾਤ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਗੱਲ ਕਰੀਏ ਆਪਾਂ।
ਚਲੋ।
ਪਰ ਤੁਸੀਂ ਕੋਈ ਸਵਾਦ ਨਹੀਂ ਦਿੱਤਾ ਗੱਲ ਦਾ, ਛੋਟੀ ਗੱਲ ਕੀਤੀ ਆ, ਘੰਟੇ ਦੀ ਘੱਟੋ ਘੱਟ ਗੱਲ ਚਾਹੀਦੀ ਸੀ ਤੇ ਮੁੱਦੇ ਤੇ ਆਪਾਂ ਨੂੰ ਵਿਚਾਰ ਚਰਚਾ ਕਰਨੀ ਚਾਹੀਦੀ ਸੀ। ਚਲੋ, ਜਿੰਨਾ ਵੀ ਗੱਲਬਾਤ ਹੋਈ ਬਹੁਤ ਸੋਹਣੀ ਹੋ ਗਈ ਆ।
ਧੰਨਵਾਦ।
ਮੈਂ ਜਾਨਾ ਅੱਗੇ ਹੋਰ ਕਿਸੇ ਪਾਸੇ। ਜੇ ਮੇਰੀ ਵੀਡੀਓ ਨੂੰ, ਇਹਨੂੰ ਸਾਡੀ ਨੂੰ ਵੱਧ ਤੋਂ ਵੱਧ ਸਾਡੇ ਸੱਜਣ ਵੇਖਣਗੇ ਨਾ, ਤੇ ਥੋੜੇ ਬਹੁਤੇ ਪੈਸੇ ਆਉਣਗੇ ਤੇ ਫਿਰ ਮੈਂ ਸਕੂਟਰ ਲਊਂ, ਸਕੂਟਰ ਤੇ ਆਇਆ ਕਰੂੰਗਾ। ਅੱਜ ਤਾਂ ਮੈਂ ਹੁਣ ਤੁਰ ਕੇ ਪੈਦਲ ਹੀ ਚੱਬ ਚੱਲਣ ਡਿਆ।
ਚੰਗਾ ਜੀ, ਚੰਗਾ, ਚੰਗਾ ਮਹਾਰਾਜ, ਜਾਓ, ਤੁਹਾਨੂੰ ਪੰਜ ਵਾਰੀ ਕਹਿ ਤਾ, ਜਾਓ ਹੁਣ।
ਕੋਈ ਨਹੀਂ।
ਤੁਸੀਂ ਇਸੇ ਕਰਕੇ ਖਹਿੜਾ ਨਹੀਂ ਛੱਡਦੇ, ਤਾਂ ਨਹੀਂ ਤੁਹਾਨੂੰ ਇੰਟਰਵਿਊ ਦੇਈ ਦੀ ਆ।
ਉਹ ਬਾਬਾ ਛੱਡ ਉਹ ਛੱਡਤਾ ਖਹਿੜਾ।
ਓ ਜਾਓ ਯਾਰ, ਚਲੇ ਜਾਓ। ਓ ਜਾਓ, ਚਲੇ ਜਾਓ।